ਸਤਿ ਸ਼੍ਰੀ ਅਕਾਲ ਸਾਰੇ ਨੂੰ ਭਰਾਵਾਂ ਨੂੰ। ਅੱਜ ਅਸੀਂ ਆਏ ਹਾਂ ਬਠਿੰਡੇ ਤੇ ਆਪਣਾ ਮੇਲਾ ਸੀ ਵਿਰਾਸਤ ਤੇ ਵਧੀਆ ਸੱਭਿਆਚਾਰਕ ਮੇਲਾ ਸੀ। ਸਾਰੇ ਉੱਥੇ ਮੁੰਡੇ ਕੁੜੀਆਂ ਨੇ ਸਾਰਿਆਂ ਨੇ ਇੰਜੋਏ ਕੀਤਾ ਵਧੀਆ, ਬਜ਼ੁਰਗਾਂ ਨੇ ਸਾਰੇ ਪਹਿਰਾਵੇ ਪਾ ਕੇ ਆਏ ਸੀ ਆਪੋ ਆਪਣੇ। ਤੇ ਅਸੀਂ ਵੀ ਆਹ ਦੇਖੋ ਜੀ ਕੁੰਡੇ ਖਾਂਡੇ ਤੇ ਮੁੱਛਾਂ ਨੂੰ ਤਾਅ ਦਿੱਤੇ ਹੋਏ ਨੇ। ਤੇ ਆਹ ਦੇਖੋ
ਮੋਢਿਆਂ ਤੇ ਸਮੋਸੇ ਆ।
ਮੋਢਿਆਂ ਤੇ ਸਮੋਸੇ ਆ। ਆਹ ਦੇਖੋ ਸਾਰੇ, ਦੇਖੋ ਕਿੰਨਾ ਵਧੀਆ ਮਾਹੌਲ ਹੈ।
ਓਏ।
ਉਹ ਛੋਟੇ।
ਗੱਲ ਕੱਬੀ ਨਾ।
ਦੌਲਤ ਜ਼ਮੀਨ ਜੇ ਭਰਾਵਾਂ ਦਾ
ਭਰਾਵਾਂ ਦਾ ਨਾ ਜ਼ੋਰ ਹੋਵੇ, ਐਵੇਂ ਵਿੱਚ ਪਿੰਡ ਦੇ ਸਦਾਈਏ ਖਾਨ ਖੱਬੀ ਨਾ।
ਆਪਦੇ ਗੁਆਂਢੀ ਨਾਲ ਲੜੀਏ
ਨਾ ਨਿੱਕੀ ਗੱਲੋਂ ਖੇਲਣੇ ਨੂੰ ਬਾਲ ਦੇ ਫੜਾਈਏ ਫੀਮ ਡੱਬੀ ਨਾ।
ਜਾਣਾ ਪਰਦੇਸ ਧਾਮ ਦੂਣੇ
ਲੈ ਜ਼ਰੂਰਤਾਂ ਤੋਂ ਹਲ ਵਾਹੁੰਦੇ ਬਾਬੂ ਜੀ, ਹੰਢਾਈਏ ਪੱਗ ਛੱਬੀ ਨਾ।
ਹਲ ਵਾਹੁੰਦੇ ਬਾਬੂ ਜੀ
ਹੰਢਾਈਏ ਪੱਗ ਛੱਬੀ ਨਾ।
ਹਲ ਵਾਹੁੰਦੇ ਬਾਬੂ ਜੀ
ਹੰਢਾਈਏ ਪੱਗ ਛੱਬੀ ਨਾ।
ਹੋ ਜਾਂਦਾ ਹੈ, ਸੁਣਨਾ ਔਖਾ ਹੋ ਜਾਂਦਾ ਹੈ। ਪਰ ਜਦੋਂ ਇਹੋ ਜਿਹੀ ਟੀਮ ਹੈਗੀ ਨਾ, ਜਾਗਰ ਸਿੰਘ ਜੀ ਢਿੱਲੋਂ ਵਰਗੇ, ਇਹ ਜਗਤਾਰ ਸਿੰਘ ਜੀ ਅਣਜਾਣ, ਸੁਖਵਿੰਦਰ ਸੁੱਖਾ, ਇਹ ਸਾਰੇ ਮੁੰਡਿਆਂ ਦੀ ਟੀਮ, ਤੇ ਜਦੋਂ ਇਹੋ ਜਿਹੇ ਲੋਕ ਤੇ ਤੁਹਾਡੇ ਵਰਗੇ ਸੂਝਵਾਨ ਇਹਨਾਂ ਨੂੰ ਸੁਣਨ ਵਾਲੇ ਤੇ ਆਨੰਦ ਮਾਣਨ ਵਾਲੇ ਲੋਕ ਹੈਗੇ ਨਾ, ਫੇਰ ਘਾਟੇ ਦੀ ਕੋਈ ਗੁੰਜਾਇਸ਼ ਨਹੀਂ ਹੈ। ਉਹ ਘਾਟੇ ਦੀ ਗੱਲ ਮੇਰੇ ਇਹ ਯਾਦ ਆ ਗਈ ਵੀ ਕਿਰਾਂ ਬਾਣੀਆਂ ਦੇ ਘਰੇ ਹੋ ਗਈ ਚੋਰੀ ਤੇ ਆਪਣੇ ਵਰਗੇ ਪਤਾ ਲੈਣ ਬਾਗੇ ਗਾਹਾਂ ਸੇਠਾਂ ਦੇ ਰਿਉੜੀਆਂ ਵਾਲੇ ਪੀਪੇ ਦਾ ਮੂੰਹ ਖੁੱਲ੍ਹਾ ਸੀ ਤੇ ਜੱਟਾਂ ਦੇ ਵੱਡੇ ਵੱਡੇ ਤੰਗਲੀਆਂ ਵਰਗੇ ਹੱਥ ਐ ਪਾ ਲਿਆ ਕਰਨ, ਸੇਠਾ ਕੀ ਕੁਛ ਲੈ ਗਏ, ਸੇਠਾ ਕਿੰਨਾ ਕੁ ਨੁਕਸਾਨ ਹੋ ਗਿਆ। ਉਹ ਪਸੇਰੀ ਰਿਉੜੀਆਂ ਸੀ, ਜਦੋਂ ਪਾਈਆ ਰਹਿ ਗਈਆਂ ਸੇਠ ਨੇ ਹੱਥ ਬੰਨ੍ਹ ਲਿਆ ਦਾ ਭਰਾਵੋ ਅਜੇ ਕਿਹੜਾ ਨੁਕਸਾਨ ਹੋਣੋਂ ਹਟ ਗਿਆ, ਮੇਰਾ ਤਾਂ ਹੋ ਹੀ ਜਾਂਦਾ ਤੇ ਮੈਂ ਡੱਕਿਆ ਤੁਹਾਡੀ ਹਮਦਰਦੀ ਤੋਂ। ਕਹਿਣ ਤੋਂ ਭਾਵ ਗੱਲ ਇਹ ਹੈ, ਆਹ ਚੀਜ਼ਾਂ ਰੋਕਦੀਆਂ ਨੂੰ ਨੁਕਸਾਨ ਨੂੰ। ਇੰਨਾ ਸ਼ੁੱਧ ਪ੍ਰੋਗਰਾਮ ਹੈ ਸਾਰਾ ਤੇ ਸ਼ੁੱਧ ਹੀ ਇੱਥੇ ਗਾਣੇ ਤੇ ਸ਼ੁੱਧ ਹੀ ਗੱਲਾਂ ਜਿਹੜੀਆਂ ਗੱਲਾਂ ਕੀਤੀਆਂ ਜਾ ਰਹੀਆਂ ਸੀ, ਬਹੁਤ ਪਿਆਰੀਆਂ ਗੱਲਾਂ। ਲਵਾਓ ਗੱਲਾਂ ਮੈਂ ਵੀ ਉਨੀਆਂ ਕਰੂੰਗਾ ਜਿੰਨੀਆਂ ਕਿ ਬਿਨਾਂ ਸਰੇ ਨਾ ਜ਼ਿਆਦਾ ਅਸੀਂ ਕਵੀਸ਼ਰੀ ਖਾਵਾਂਗੇ। ਜਗਸੀਰ ਸਿੰਘ ਢੱਡੇ, ਬਲਕਰਨ ਸਿੰਘ ਢੱਡੇ। ਪਹਿਲਾ ਛੰਦ ਕਿ ਇੱਕ ਦੂਜੇ ਦੇ ਧਰਮ ਦਾ ਲੋਕ ਕਰਨ ਸਤਿਕਾਰ, ਜਾਣ ਬੁੱਝ ਕੇ ਕਰੇ ਨਾ ਕੋਈ ਵੀ ਕੋਝਾ ਵਾਰ, ਭਾਈਚਾਰਕ ਸਾਂਝ ਦੀ ਆ ਜੁੜ ਕੇ ਬੈਠੇ ਸੱਥ, ਤੇਰੇ ਭਾਣੇ ਦਾਤਿਆ ਸੁਖੀ ਵਸੇ ਸਰਬੱਤ ਮਾਲਕਾ ਹੈ। ਕਿਉਂ?